ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਲਗਾਤਾਰ ਕਾਰਵਾਈ ਜਾਰੀ ਹੈਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਹੈਬੋਵਾਲ ਦੇ ਵਿੱਚ ਇੱਕ ਹੋਰ ਘਰ ਦੇ ਉੱਤੇ ਬਲਡੋਜ਼ਰ ਚੱਲ ਰਿਹਾ ਵਾ। ਅੰਮ੍ਰਿਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, ਉਮਰ
ਮੈਂ ASI Jasvir Singh, SSF force 52804। 112 ਤੋਂ ਜਦੋਂ ਵੀ ਸਾਨੂੰ ਕੋਈ ਐਕਸੀਡੈਂਟ ਦੀ ਕਾਲ ਆਉਂਦੀ ਆ, ਅਸੀਂ 2-4 ਮਿੰਟ ਵਿੱਚ ਤੁਰੰਤ ਉੱਥੇ ਐਕਸੀਡੈਂਟ ਵਾਲੀ ਜਗ੍ਹਾ 'ਤੇ ਪਹੁੰਚਦੇ ਹਾਂ।
ਸਾਨੂੰ ਇਸ ਗੱਡੀ ਵਿੱਚ ਮੈਡੀਕਲ ਕਿੱਟ ਦਿੱਤੀ ਗਈ ਹੈ, ਜਿਸ ਦੇ ਵਿੱਚ ਡੈਟੋਲ, ਬੀਟਾਡੀਨ, ਟੇਪ, ਪੱਟੀਆਂ, ਬੈਂਡੇਜ, ਸੀਜ਼ਰ ਆਦਿ ਕੁਛ ਦਿੱਤਾ ਗਿਆ ਹੈ, ਜਿਹਦੇ ਨਾਲ ਅਸੀਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੰਦੇ ਹਾਂ।
ਮੇਰਾ ਨਾਂ ਕਾਂਸਟੇਬਲ ਅਨਮੋਲ ਸ਼ਰਮਾ ਹੈ। ਮੈਂ ਐਸਐਸਐਫ ਵਿੱਚ ਤੈਨਾਤ ਹਾਂ। ਸਾਨੂੰ ਵਾਇਰਲੈਸ ਦੇ ਥਰੂ ਜਾਂ ਫੋਨ ਦੇ ਥਰੂ ਜਦੋਂ ਵੀ ਇਤਲਾਹ ਮਿਲਦੀ ਹੈ, ਅਸੀਂ ਜ਼ਖਮੀ ਦੀ ਹੈਲਪ ਕਰਦੇ ਹਾਂ। ਸਾਨੂੰ ਹੁਣ ਟੈਬ ਪ੍ਰੋਵਾਈਡ ਕੀਤੇ ਗਏ ਹਨ, ਜਿਸ ਦੇ ਥਰੂ ਅਸੀਂ ਜ਼ਖਮੀ ਕੋਲ ਜਲਦੀ ਤੋਂ ਜਲਦੀ ਪਹੁੰਚ ਕੇ ਉਸ ਦੀ ਮਦਦ ਕਰਦੇ ਹਾਂ।
ਐਸਐਸਐਫ ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ, ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
30 ਸਾਲ ਹੈਗੀ ਆ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਇਸ ਦੇ ਉੱਤੇ ਮਾਮਲੇ ਦਰਜ ਨੇ। ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਤਾਂ ਉਸ ਦੇ ਉੱਤੇ ਸਰਕਾਰ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਆ। ਤਾਂ ਬੁਲਡੋਜ਼ਰ ਕਾਰਵਾਈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਮੌਜੂਦ ਹੈਗੀ ਆ। ਤਾਂ ਇਹ ਵੱਡੀ ਕਾਰਵਾਈ ਜਿਹੜੀ ਇਸ ਵਕਤ ਕੀਤੀ ਜਾ ਰਹੀ ਹੈ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਹੈਬੋਵਾਲ ਇਲਾਕੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡਾ ਐਕਸ਼ਨ ਜਿਹੜਾ ਵਾ ਸਰਕਾਰ ਪ੍ਰਸ਼ਾਸਨ ਵੱਲੋਂ ਲਿੱਤਾ ਜਾ ਰਿਹਾ ਵਾ। ਤਾਂ ਇਹ ਬੁਲਡੋਜ਼ਰ ਕਾਰਵਾਈ ਜਿਹੜੀ ਆ ਸ਼ੁਰੂ ਹੋ ਚੁੱਕੀ ਆ। ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਦੇਖਣ ਨੂੰ ਮਿਲੀ ਆ। ਪਿਛਲੇ ਕਈ ਦਿਨਾਂ ਤੋਂ ਕਈ ਜਿਹੜੇ ਨਸ਼ੇੜੀ ਨੇ, ਜਿਹਨੇ ਨਸ਼ਾ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੇ ਘਰਾਂ ਦੇ ਉੱਤੇ ਇਹ ਕਾਰਵਾਈ ਜਿਹੜੀ ਆ ਕੀਤੀ ਗਈ ਸੀ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਵਾ, ਉਮਰ ਇਸ ਦੀ 30 ਸਾਲ ਹੈਗੀ ਆ। ਤਾਂ ਵੱਡੀ ਕਾਰਵਾਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਆ। ਪੁਲਿਸ ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਮੌਜੂਦ ਹੈਗੀਆਂ ਨੇ। ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਇਸ ਦੇ ਉੱਤੇ ਮਾਮਲੇ ਦਰਜ ਨੇ। ਚਾਰ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਇਸ ਦੇ ਉੱਤੇ ਮਾਮਲੇ ਦਰਜ ਨੇ। ਫਿਲਹਾਲ ਅੰਮ੍ਰਿਤ ਜਿਹੜਾ ਵਾ ਉਹ ਦੱਸਿਆ ਜਾ ਰਿਹਾ ਕਿ ਫਰਾਰ ਹੈਗਾ ਵਾ। ਪੁਲਿਸ ਵੱਲੋਂ ਲਗਾਤਾਰ ਰੇਡ ਵੀ ਕੀਤੀ ਜਾ ਰਹੀ ਉਸ ਨੂੰ ਪਕੜਨ ਦੇ ਲਈ। ਪੂਰੀ ਜਾਣਕਾਰੀ ਫਿਲਹਾਲ ਪੁਲਿਸ ਵੱਲੋਂ ਦਿੱਤੀ ਜਾਵੇਗੀ। ਪਹਿਲਾਂ ਤਸਵੀਰਾਂ ਜੋ ਤੁਹਾਨੂੰ ਅਸੀਂ ਸਾਂਝੇ ਕਰ ਰਹੇ ਹਾਂ, ਤਾਂ ਉਸ ਘਰ ਦੇ ਉੱਤੇ ਇਸ ਵਕਤ ਬੁਲਡੋਜ਼ਰ ਚਲਾਇਆ ਜਾ ਰਿਹਾ ਵਾ, ਪੀਲਾ ਪੰਜਾ ਚਲਾਇਆ ਜਾ ਰਿਹਾ ਵਾ। ਤਾਂ ਇਹ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਇਹ ਮਕਾਨ ਨੂੰ ਤੋੜਿਆ ਜਾ ਰਿਹਾ ਕਿਉਂਕਿ ਇਸਨੇ ਇਹ ਪ੍ਰਾਪਰਟੀ ਜਿਹੜੀ ਆ ਨਸ਼ਾ ਵੇਚ ਕੇ ਬਣਾਈ ਹੈਗੀ ਆ, ਤਾਂ ਉਸ ਦੇ ਉੱਤੇ ਇਹ ਵੱਡੀ ਕਾਰਵਾਈ ਆ। ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਇਹ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਜੇ ਤੁਸੀਂ ਪੰਜਾਬ ਨੂੰ ਬਦਨਾਮ ਕਰੋਗੇ, ਪੰਜਾਬ ਨੂੰ ਖਰਾਬ ਕਰੋਗੇ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰੋਗੇ ਤਾਂ ਤੁਹਾਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਭਗਵੰਤ ਮਾਨ ਸਰਕਾਰ ਦਾ ਇੱਕ ਵੱਡਾ ਐਕਸ਼ਨ ਆ। ਪਿਛਲੇ ਕਈ ਦਿਨਾਂ ਤੋਂ ਇਹ ਕਾਰਵਾਈਆਂ ਚੱਲ ਰਹੀਆਂ ਨੇ। ਤਾਂ ਇਹ ਵੱਡੀ ਕਾਰਵਾਈ ਜਿਹੜੀ ਆ ਇਸ ਵਕਤ ਕੀਤੀ ਜਾ ਰਹੀ ਆ, ਵੱਡਾ ਐਕਸ਼ਨ ਜੋ ਹੈ ਲਿੱਤਾ ਜਾ ਰਿਹਾ ਵਾ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਅੰਮ੍ਰਿਤ ਸਿੰਘ ਇਸ ਦਾ ਨਾਮ ਹੈਗਾ ਵਾ। ਤਾਂ ਇਸ ਵਕਤ ਇਹ ਭਗੌੜਾ ਹੈਗਾ ਵਾ। ਤਾਂ ਇਸ ਦੇ ਘਰ ਦੇ ਉੱਤੇ ਵੱਡੀ ਕਾਰਵਾਈ ਜੋ ਹੈ ਇਹ ਕੀਤੀ ਜਾ ਰਹੀ ਹੈ।
ਪੰਜਾਬ ਦੇ ਸ਼ਹਿਰਾਂ ਦੇ ਵਿੱਚੋਂ ਲਗਾਤਾਰ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਅਕਸਰ ਪੰਜਾਬ ਦੇ ਵਿੱਚ
ਤਾਂ ਇਹ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਸਰਕਾਰ ਵੱਲੋਂ ਕਿ ਜਾਂ ਤਾਂ ਤੁਸੀਂ ਇੱਥੋਂ ਭੱਜ ਜਾਓ ਜਾਂ ਫਿਰ ਇਹ ਕੰਮ ਨਾ ਕਰੋ। ਤਾਂ ਹੁਣ ਇਹ ਵੱਡੇ ਐਕਸ਼ਨ ਲਿੱਤੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਫਿਲਹਾਲ ਤੋੜਿਆ ਜਾ ਰਿਹਾ ਵਾ, ਜਿਨ੍ਹਾਂ ਨੇ ਨਸ਼ਾ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਪੰਜਾਬ ਨੂੰ ਬਦਨਾਮ ਕੀਤਾ, ਪੰਜਾਬ ਦੀ ਜਵਾਨੀ ਜਿਹੜੀ ਆ ਨਸ਼ਿਆਂ ਦੇ ਵਿੱਚ ਧਕੇਲੀ ਸੀ, ਤਾਂ ਉਹ ਦੇ ਉੱਤੇ ਕਾਰਵਾਈ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੇ ਜੋ ਸੀਨੀਅਰ ਅਧਿਕਾਰੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਕਿਉਂਕਿ ਇਹ ਵੱਡੀ ਕਾਰਵਾਈ ਜਿਹੜੀ ਆ ਹੁਣ ਇਹ ਕੀਤੀ ਜਾ ਰਹੀ ਹੈ। ਤਾਂ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੈਗੀ, ਥੋੜਾ ਜਾਣਕਾਰੀ ਦੇ ਦਿਓ।
ਹੁਣੀ ਤੁਹਾਨੂੰ ਦਿੰਦੇ ਆ, ਸਾਡੇ ਸੀਨੀਅਰ ਅਫਸਰ ਵੀ ਆ ਰਹੇ ਆ, ਤੁਹਾਨੂੰ ਸਾਰਾ ਦੱਸਦੇ ਆ ਕੀ ਹੈ। 2 ਮਿੰਟ ਰੁਕੋ, ਹੁਣੀ ਡਿਟੇਲ ਦਿੰਦੇ ਆ ਸਾਰੀ।
ਬਿਲਕੁਲ, ਸੀਨੀਅਰ ਅਫਸਰਾਂ ਦਾ ਇੰਤਜ਼ਾਰ ਜਿਹੜਾ ਕੀਤਾ ਜਾ ਰਿਹਾ ਵਾ।
ਇਹਨਾਂ ਤੇ 10 ਪਰਚੇ ਦਰਜ ਹੈ, ਤੁਹਾਨੂੰ ਹੁਣੀ ਦੱਸਦੇ ਆ ਸਾਰੀ, ਕੱਲੇ ਕੱਲੇ ਮੁਕੱਦਮੇ ਦੀ ਡਿਟੇਲ ਦਿੰਦੇ ਆ। 10 ਮੁਕੱਦਮੇ ਦਰਜ ਹੈ, ਦੱਸਦੇ ਹੁਣੀ।
ਜੀ। ਤੇ ਸਰ, ਇਹ ਨੌਜਵਾਨ ਤੁਹਾਡੇ ਗ੍ਰਿਫਤ 'ਚ ਹੈ, ਫਰਾਰ ਹੈ ਨੌਜਵਾਨ?
ਸਰ, ਨਾਮ ਕੀ ਹੈ? 2 ਮਿੰਟ, ਅੰਮ੍ਰਿਤ ਹੈ, ਤੁਹਾਨੂੰ ਡਿਟੇਲ ਦਿੰਦੇ, 5 ਮਿੰਟ ਰੁਕੋ, ਉਧਰ ਉਧਰ ਬਣਾਓ।
ਸੀਨੀਅਰ ਅਫਸਰਾਂ ਦੀ ਜਿਹੜੀ ਆ ਉਡੀਕ ਕੀਤੀ ਜਾ ਰਹੀ ਹੈ। ਤੇ ਉਧਰ ਤਸਵੀਰਾਂ ਦੇਖ ਸਕਦੇ ਹੋ, ਬੁਲਡੋਜ਼ਰ ਕਾਰਵਾਈ ਜਿਹੜੀ ਆ ਲਗਾਤਾਰ ਜਾਰੀ ਹੈਗੀ ਆ। ਪੁਲਿਸ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ ਵਾ। ਹੈਬੋਵਾਲ ਦੀਆਂ ਤਸਵੀਰਾਂ ਨੇ, ਜੱਸੀਆਂ ਰੋਡ, ਜਿੱਥੇ ਅੰਮ੍ਰਿਤ ਸਿੰਘ ਦਾ ਇਹ ਘਰ ਹੈਗਾ ਵਾ। 30 ਸਾਲ ਦੀ ਇਸ ਦੀ ਉਮਰ ਦੱਸੀ ਜਾ ਰਹੀ ਆ। ਤਾਂ ਉਸ ਦੇ ਘਰ ਦੇ ਉੱਤੇ ਇਹ ਐਕਸ਼ਨ
ਪੀਲਾ ਪੰਜਾ ਚੱਲ ਰਿਹਾ ਕਿਤੇ ਨਾ ਕਿਤੇ
ਇਸ ਵਕਤ ਲਿੱਤਾ ਜਾ ਰਿਹਾ ਵਾ। ਤਾਂ ਬੁਲਡੋਜ਼ਰ ਕਾਰਵਾਈ ਜੋ ਪੀਲਾ ਪੰਜਾ ਵਾ ਉਹ ਚਲਾਇਆ ਜਾ ਰਿਹਾ ਵਾ। ਹੁਣ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਕਈ ਥਾਵਾਂ ਤੇ ਇਹ ਕਾਰਵਾਈ ਜਿਹੜੀ ਹੈ ਕੀਤੀ ਗਈ ਆ, ਵੱਡੀ ਕਾਰਵਾਈ ਇਸ ਵਕਤ ਕੀਤੀ ਗਈ ਆ। ਤਾਂ ਇਹ ਮਕਾਨਾਂ ਨੂੰ ਤੋੜਿਆ ਜਾ ਰਿਹਾ, ਜਿਨ੍ਹਾਂ ਨੇ ਨਸ਼ਾ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਉਹਨਾਂ ਦੇ ਘਰਾਂ ਦੇ ਉੱਤੇ ਇਹ ਵੱਡੀ ਕਾਰਵਾਈ ਕੀਤੀ ਗਈ ਆ। ਤਾਂ ਪੁਲਿਸ ਪ੍ਰਸ਼ਾਸਨ ਦੀ ਟੀਮ ਆ ਤੇ ਮੌਕੇ ਤੇ ਤਾਂ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਘਰ ਦੇ ਉੱਤੇ ਵੱਡਾ ਐਕਸ਼ਨ ਇਸ ਵਕਤ ਲਿੱਤਾ ਜਾ ਰਿਹਾ। ਤਾਂ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਤਾਂ ਵੱਡਾ ਐਕਸ਼ਨ ਜੋ ਇਸ ਵਕਤ ਲਿੱਤਾ ਗਿਆ ਵਾ।
आ जाओ, एसपी साहब को बुला, इधर आ जाओ, इधर आ जाओ, आ जाओ, इधर आ जाओ, इधर ला लो, उधर वापस ला लो। हाँ, शाही महल्ले वाला भी मकान
10
ओ यार रुक जा, आ जा आ जा आ जा, छोटो छोटो छोटो, कोई ना, आराम से आराम से।
10 ਮੁਕੱਦਮੇ ਦਰਜ ਹੈ ਸਰ, 2 ਸਜ਼ਾ ਨੇ, 5 ਜੇਸ਼ ਹਮਾਇਤ ਹੈ, ਟੋਟਲ 10 ਨੇ।
हाँ हाँ, ये पहले कमर्शियल क्वांटिटी में भी है।
ਸਰ, ਇਹ ਕਾਰਵਾਈ ਕਿਹੜੀ, ਕਿਸ ਤਰ੍ਹਾਂ ਦੀ ਕਾਰਵਾਈ ਹੈਗੀ ਹੁਣ?
ਇਹ ਜਿਹੜਾ ਇੱਕ ਯੁੱਧ ਵਿਰੁੱਧ ਨਸ਼ਾ ਵਿਰੁੱਧ ਜਿਹੜਾ ਚੱਲਿਆ ਹੋਇਆ ਹੈ, ਉਹਦਾ ਇੱਕ ਜਿਹੜਾ ਪਾਰਟ ਹੈਗਾ। ਐਂਡ ਅੱਜ ਜਿਹੜਾ ਇੱਥੇ ਹੈਬੋਵਾਲ ਪੁਲਿਸ ਸਟੇਸ਼ਨ ਹੈਗਾ, ਉਹਦੀ ਜਿਹੜੀ ਜੁਰੀਡਿਕਸ਼ਨ ਹੈਗੀ, ਉਹਦੇ 'ਚ ਇਹ ਆਪਰੇਸ਼ਨ ਅਸੀਂ ਚਲਾਇਆ ਹੈਗਾ, ਜਿਹਦੇ 'ਚ ਅੰਮ੍ਰਿਤਪਾਲ ਨਾਮ ਦਾ ਜਿਹੜਾ ਬੰਦਾ ਹੈਗਾ, ਇਹ ਨਾਮੀ ਗ੍ਰਾਮੀ ਡਰੱਗ ਸਮਗਲਰ ਸੀਗਾ। ਪਹਿਲਾਂ ਇਹ ਦੂਜੇ ਏਰੀਆ 'ਚ ਰਹਿੰਦਾ ਸੀਗਾ, 2 ਸਾਲ ਪਹਿਲਾਂ ਇਹ ਛੱਡ ਕੇ ਇਸ ਏਰੀਆ 'ਚ ਇਹ ਸ਼ਿਫਟ। ਇਹ ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਹੈ, ਜਦੋਂ ਇੱਕ ਏਰੀਆ 'ਚ ਬਹੁਤ ਜ਼ਿਆਦਾ ਬਦਨਾਮ ਹੋ ਜਾਂਦੇ, ਏਰੀਆ ਚੇਂਜ ਕਰ ਲੈਂਦੇ ਆ। ਅਸੀਂ ਇਸ ਏਰੀਆ 'ਚ ਇਹਦੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਸੀਗੀ with the help of the corporation commissioner. ਅਸੀਂ ਇਹ ਸਾਰਾ ਨੋਟਿਸ ਵਗੈਰਾ ਦੇ ਕੇ ਅੱਜ ਇਹਦੀ ਜਿਹੜੀ ਹੈਗੀ ਡਰੱਗ ਡੀਲਰ ਹੈਗਾ, ਇਹਦੀ ਪ੍ਰਾਪਰਟੀ ਡਿਮੋਲਿਸ਼ ਕਰਾਈ ਜਾ ਰਹੀ ਹੈ ਜੀ।
ਟੋਟਲ ਕਿੰਨੇ ਮਾਮਲੇ ਤੇ ਦਰਜ?
ਇਹਦੇ ਤੇ 10 ਮਾਮਲੇ ਪਹਿਲਾਂ ਵੀ ਦਰਜ ਹੈਗੇ ਆ, ਕਮਰਸ਼ੀਅਲ ਕੁਆਂਟੀਟੀ ਦੇ ਹੈਗੇ, ਹੈਰੋਇਨ ਦੇ ਹੈ, ਵੈਪਨ ਦੇ ਹੈਗੇ ਆ ਔਰ ਇਹ ਕਾਫੀ ਕੇਸਾਂ 'ਚ ਸਜ਼ਾ ਵੀ ਹੋ
ਸਜ਼ਾ ਹੋ ਚੁੱਕਿਆ ਸਰ।
ਸਰ, ਪ੍ਰੈਜ਼ੈਂਟਲੀ ਲਾਂਚ ਹੈ ਜੇਲ੍ਹ ਦੇ ਵਿੱਚ ਕਿ ਬਾਹਰ ਹੈ?
ਚੁੱਕਿਆ ਹੈ। ਇਹ ਅਜੇ ਅਬਸਕੌਂਡਰ, ਅਜੇ ਦੌੜਿਆ ਹੋਇਆ ਹੈ ਜੀ।
ਐਬਸਕੌਂਡਰ।
ਤੇ ਹਲੇ ਹੋਰ ਕਿੰਨੀ ਪ੍ਰਾਪਰਟੀ ਸੀ ਦੀ?
ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਇੱਕ ਪਹਿਲਾਂ ਜਿਹੜੇ ਮੁਹੱਲੇ 'ਚ ਰਹਿੰਦਾ ਸੀਗਾ, ਉਹ ਵੀ ਅਸੀਂ ਆਇਡੈਂਟੀਫਾਈ ਕਰੀਏ, ਬਾਕੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰੇ ਕਿਉਂਕਿ ਇਹ ਅਜੇ ਦੌੜਿਆ ਹੋਇਆ ਹੈ। ਅਸੀਂ ਕੋਸ਼ਿਸ਼ ਹੈ ਇਹਨੂੰ ਬਹੁਤ ਛੇਤੀ ਅਰੈਸਟ ਕਰਕੇ ਬਾਕੀ ਜਿਹੜੀ ਇੰਟਰੋਗੇਸ਼ਨ ਪਤਾ।
ਪੰਜਾਬ ਦੇ ਵਿੱਚ ਮਾਮਲੇ ਦਰਜ ਨੇ, ਵੱਖ-ਵੱਖ ਥਾਵਾਂ ਤੇ ਮਾਮਲੇ।
ਇਹ ਸਪੈਸ਼ਲੀ ਮੈਂ ਕਮਿਸ਼ਨਰੇਟ ਦੀ ਗੱਲ ਕਰਾਂ ਤੇ ਇੱਥੇ ਇਹਦੇ ਖਿਲਾਫ 10 ਮੁਕੱਦਮੇ ਦਰਜ ਹੈਗੇ ਆ।
ਸਰ, ਚੇਤਾਵਨੀ ਕਿ ਜਿਹੜੇ ਡਰੱਗ ਦਾ ਕਾਲਾ ਕਾਰੋਬਾਰ?
ਦੇਖੋ, ਬਿਲਕੁਲ ਮੈਸੇਜ ਕਲੀਅਰ ਹੈਗਾ, ਜਿਹੜਾ ਵੀ ਕੋਈ ਇਹੋ ਜਿਹੇ ਕੰਮਾਂ 'ਚ ਇਨਵੋਲਵ ਹੋਏਗਾ, ਉਹਨੂੰ ਸਖਤ ਤੋਂ ਸਖਤ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਪੁਲਿਸ 1% ਵੀ ਇਹਦੇ 'ਚ ਟੋਲਰੇਟ ਨਹੀਂ ਕੀਤਾ ਜਾਊਗਾ। ਜਿੰਨਾ ਵੀ ਬੰਦੇ ਅਸੀਂ ਬਾਕੀਆਂ ਦੀ ਵੀ, ਜਿਵੇਂ ਤੁਸੀਂ ਦੇਖਿਆ ਹੋਗਾ, ਸਭ ਤੋਂ ਪਹਿਲਾਂ ਅਸੀਂ ਇਹ ਚਲਾਇਆ ਸੀਗਾ ਬੁਲਡੋਜ਼ਰ ਵਾਲਾ, ਬਾਕੀ ਵੀ ਅਸੀਂ ਜਿੰਨੇ ਵੀ ਵੱਡੇ ਸਮਗਲਰ ਹੈਗੇ, ਸਾਰਿਆਂ ਦੀ ਅਸੀਂ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕਰ ਚੁੱਕੇ ਹਾਂ। ਜਿਹੜਾ ਸਾਡਾ ਪ੍ਰੋਸੀਜਰ ਹੈ ਉਹ ਚੱਲਿਆ ਹੋਇਆ ਹੈ। ਬਾਕੀਆਂ ਦੇ ਖਿਲਾਫ ਵੀ ਅਸੀਂ ਬਹੁਤ ਜ਼ਿਆਦਾ ਕਰ
ਕਮਿਸ਼ਨਰੇਟ ਦੇ ਕਿੰਨੀ ਕੁ ਕਾਰਵਾਈ ਜਿਹੜੀ ਹੁਣ ਤੱਕ?
ਨਹੀਂ, ਹਜੇ ਤੱਕ ਅਸੀਂ ਇਹ ਪੰਜਵੀਂ ਕਾਰਵਾਈ ਅਸੀਂ ਕਰ ਰਹੇ ਹਾਂ। ਬਾਕੀ ਵੀ ਤੁਹਾਨੂੰ ਬਹੁਤ ਜ਼ਿਆਦਾ ਕਾਰਵਾਈ ਦੇਖਣ ਨੂੰ, ਇਹੋ ਜਿਹੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੇਗੀ।
78 ਦੇ ਕਰੀਬ ਇਹ
ਬਹੁਤ ਜ਼ਿਆਦਾ ਮੈਂ ਕਹਿ ਰਿਹਾ ਦੇਖਣ ਨੂੰ ਮਿਲੇਗੀ। ਜਿਹੜਾ ਵੀ ਹੋਗਾ ਅਸੀਂ ਬਖਸ਼ਿਆ ਨਹੀਂ ਜਾਊਗਾ ਜੀ।
ਜਿਹੜਾ ਅਪ੍ਰੈਲ 1 ਤੋਂ ਇੱਕ ਕੇਜਰੀਵਾਲ ਜੀ ਨੇ ਅਨਾਉਂਸ ਕੀਤਾ ਕਿ ਡਰਾਈਵ ਸ਼ੁਰੂ ਕਰ ਰਹੇ ਆ, ਮੈਸਿਵ ਡਰਾਈਵ ਸ਼ੁਰੂ ਕਰ ਰਹੇ ਆ ਡਰੱਗ ਪੈਡਲਰਸ ਦੇ ਅਗੇਂਸਟ, ਉਹ ਕੀ ਡਰਾਈਵ ਹੈਗੀ?
ਦੇਖੋ, ਡਰਾਈਵ ਇਹੀ ਹੈਗੀ ਕਿ ਜਿਹੜਾ ਵੀ ਕੋਈ ਹੈਗਾ ਪੰਜਾਬ ਦੀ ਜਵਾਨੀ ਨੂੰ ਖਰਾਬ ਕਰੂਗਾ ਜਾਂ ਨਸ਼ਾ 'ਚ ਸ਼ਾਮਿਲ ਹੋਊਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਅਸੀਂ ਪਿਛਲੇ ਟਾਈਮ 'ਚ 250 ਅਸੀਂ ਜਿਹੜੀ ਅਰੈਸਟਾਂ ਪਾ ਚੁੱਕੇ ਐਂਡ ਅਸੀਂ ਸਾਡਾ ਜਿਹੜਾ ਫੋਕਸ ਟਾਰਗੇਟ ਹੈਗਾ, ਜਿਹੜੇ ਬੰਦੇ ਖਾਸ ਕਰਕੇ ਜਿਹੜੇ ਡਰੱਗਸ ਨੇ, ਡਰੱਗ ਨੂੰ ਜਿਹਨੇ ਧੰਦਾ ਬਣਾਇਆ ਹੋਇਆ, ਉਹਨਾਂ ਬੰਦਿਆਂ ਨੂੰ ਅਸੀਂ ਬੇਸਿਕਲੀ ਟਾਰਗੇਟ ਕਰ ਰਹੇ ਹਾਂ।
ਸਰ, ਤੁਸੀਂ ਇਸ ਮਾਮਲੇ 'ਚ ਅਸਲੇ ਦਾ ਜ਼ਿਕਰ ਕੀਤਾ ਹੈ, ਇਹ ਅਸਲਾ ਕੀ ਕਰਦਾ?
ਇਹ ਸਾਰੇ ਟਾਈਪ ਦਾ ਹੀ ਕੰਮ ਕਰਦਾ ਹੈਗਾ। ਇਹ ਬੇਸਿਕਲੀ ਕ੍ਰਿਮੀਨਲ ਮਾਈਂਡਡ ਮੈਂ ਕਹਿ ਸਕਦਾ। ਇਸ 'ਤੇ ਵੈਪਨ ਜਿਹੜਾ ਹੈਗਾ, ਆਰਮਸ ਐਕਟ ਦੇ ਵੀ FIR ਹੈਗਾ ਐਂਡ ਕਮਰਸ਼ੀਅਲ ਕੁਆਂਟੀਟੀ the we FIR ਹੈਗੀ ਹੈ, ਜਿਸਮੇਂ ਕਈ ਕੇਸਾਂ 'ਚ ਇਹਨੂੰ ਸਜ਼ਾ ਵੀ ਹੋ ਚੁੱਕੀ ਹੈ। Thank you so much.
Police commissioner ਨੇ ਜਿਨ੍ਹਾਂ ਵੱਲੋਂ ਜਾਣਕਾਰੀ ਇਸ ਵਕਤ ਸਾਂਝੀ ਕੀਤੀ ਗਈ ਆ, ਤਾਂ ਇਹ ਕਾਰਵਾਈ ਜਿਹੜੀ ਆ ਹਾਲੇ ਵੀ ਜਿਹੜੀ ਆ ਜਾਰੀ ਹੈਗੀ ਆ। ਤਾਂ ਦੱਸਿਆ ਗਿਆ ਕਿ ਲੁਧਿਆਣਾ ਕਮਿਸ਼ਨਰੇਟ ਦੇ ਅੰਡਰ ਪੰਜ ਥਾਵਾਂ ਤੇ ਜਿਹੜੀ ਆ ਹੁਣ ਤੱਕ ਕਾਰਵਾਈ ਜਿਹੜੀ ਕੀਤੀ ਗਈ ਆ, 78 ਦੇ ਕਰੀਬ ਇਸੇ ਤਰ੍ਹਾਂ ਦੀਆਂ ਲਿਸਟਾਂ ਜਾਰੀ ਕੀਤੀਆਂ ਗਈਆਂ ਨੇ ਤੇ ਨਸ਼ਾ ਵਿਰੁੱਧ ਇਹ ਕਾਰਵਾਈ ਜਿਹੜੀ ਇਸ ਵਕਤ ਲੁਧਿਆਣਾ ਦੇ ਵਿੱਚ ਚੱਲ ਰਹੀ ਆ। ਪੁਲਿਸ ਕਮਿਸ਼ਨਰ ਖੁਦ ਮੌਕੇ ਤੇ ਪਹੁੰਚੇ ਹੋਏ ਨੇ। ਹੈਬੋਵਾਲ ਦੇ ਵਿੱਚ ਇਹ ਵੱਡੀ ਕਾਰਵਾਈ ਇਸ ਵਕਤ ਕੀਤੀ ਜਾ ਰਹੀ ਆ। ਤਾਂ ਪੁਲਿਸ ਵੱਲੋਂ ਬੁਲਡੋਜ਼ਰ ਜਿਹੜਾ ਚਲਾਇਆ ਜਾ ਰਿਹਾ ਵਾ, ਘਰ ਨੂੰ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਢਾਇਆ ਜਾ ਰਿਹਾ ਵਾ। ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਜੇ ਤੁਸੀਂ ਨਸ਼ਾ ਵੇਚ ਕੇ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਬਣਾਓਗੇ ਤਾਂ ਤੁਹਾਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਸਿੱਧਾ ਚੈਲੰਜ ਜਿਹੜਾ ਵਾ ਨਸ਼ਾ ਤਸਕਰਾਂ ਨੂੰ ਜਿਹੜਾ ਵਾ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤਾ ਗਿਆ ਵਾ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਜਿੱਥੇ ਇਹ ਇੱਕ ਵੱਡੀ ਕਾਰਵਾਈ ਜਿਹੜੀ ਆ ਕੀਤੀ ਗਈ ਆ। ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਮੌਜੂਦ ਨੇ, ਕਈ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਤਾਂ ਇਹ JCB ਰਾਹੀਂ ਇਹ ਕਾਰਵਾਈ ਜੋ ਕੀਤੀ ਜਾ ਰਹੀ ਹੈ, ਬੁਲਡੋਜ਼ਰ ਕਾਰਵਾਈ ਇਸ ਵਕਤ ਕੀਤੀ ਜਾ ਰਹੀ ਆ। ਤਾਂ ਇਹ ਹੈਬੋਵਾਲ ਦਾ ਇਹ ਇਲਾਕਾ ਹੈਗਾ ਵਾ ਜਿੱਥੇ ਇਹ ਕਾਰਵਾਈ ਚੱਲ ਰਹੀ ਆ। ਜੱਸੀਆਂ ਰੋਡ ਤੇ ਇਹ ਕਾਰਵਾਈ ਜਿਹੜੀ ਚੱਲ ਰਹੀ ਹੈ। ਤਾਂ ਅੰਮ੍ਰਿਤ ਸਿੰਘ ਇਸ ਦਾ ਨਾਮ, ਜਿਸ ਦੇ ਘਰ ਦੇ ਉੱਤੇ ਇਸ ਵਕਤ ਬੁਲਡੋਜ਼ਰ ਚੱਲ ਰਿਹਾ ਵਾ। ਔਰ ਇਹ ਵੀ ਦੱਸ ਦਿੰਦੇ ਕਿ ਇਸ ਦੇ ਉੱਤੇ ਕਈ ਮਾਮਲੇ ਦਰਜ ਹੈਗੇ ਨੇ। 10 ਦੇ ਕਰੀਬ ਮਾਮਲੇ ਜਿਹੜਾ ਪੁਲਿਸ ਕਮਿਸ਼ਨਰ ਵੱਲੋਂ ਦੱਸਿਆ ਗਿਆ ਕਿ ਲੁਧਿਆਣਾ ਦੇ ਵਿੱਚ ਦਰਜ ਹੈਗੇ ਨੇ। ਤਾਂ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਇਸ ਦੇ ਉੱਤੇ ਮਾਮਲੇ ਦਰਜ ਨੇ। ਫਿਲਹਾਲ ਇਹ ਫਰਾਰ ਹੈਗਾ ਵਾ, ਨਸ਼ਾ ਵੇਚਿਆ ਵਾ। ਇਸ ਨੇ ਉੱਤੇ ਹੋਰ ਵੀ ਕਈ ਵੱਡੇ ਮਾਮਲੇ ਦਰਜ ਨੇ। ਅਸਲੇ ਦਾ ਮਾਮਲਾ ਜਿਹੜਾ ਵਾ ਇਸ ਦੇ ਉੱਤੇ ਦਰਜ ਹੈਗਾ ਵਾ। ਤਾਂ ਇਸ ਪ੍ਰਾਪਰਟੀ ਨੂੰ ਹੁਣ ਪੂਰੀ ਤਰ੍ਹਾਂ ਡੈਮੇਜ ਕੀਤਾ ਜਾ ਰਿਹਾ ਵਾ।
ਤਾਂ ਇਹ ਪੀਲਾ ਪੰਜਾ ਜੋ ਫੇਰਿਆ ਜਾ ਰਿਹਾ ਵਾ, ਇਸ ਨੇ ਕਈ ਥਾਵਾਂ ਤੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਨੇ। ਜਿਵੇਂ ਕਿ ਕਿਹਾ ਗਿਆ ਹੈ ਕਿ ਇਹ ਨਸ਼ਾ ਵੇਚ ਕੇ ਇਸਨੇ ਇਹ ਪ੍ਰਾਪਰਟੀਆਂ ਬਣਾਈਆਂ। ਜਿੱਥੇ ਵੀ ਨਸ਼ਾ ਵੇਚਦਾ, ਉੱਥੋਂ ਇਹ ਪਤਾ ਲੱਗਦਾ ਕਿ ਅਸੀਂ ਇਸ ਇਲਾਕੇ 'ਚ ਬਦਨਾਮ ਹੋ ਗਏ, ਤਾਂ ਉੱਥੋਂ ਇਹ ਆਪਣੀ ਪ੍ਰਾਪਰਟੀ ਛੱਡ ਕੇ ਦੂਸਰੀ ਥਾਂ ਤੇ ਜਾ ਕੇ ਪ੍ਰਾਪਰਟੀ ਬਣਾ ਲੈਂਦਾ ਸੀਗਾ। ਤਾਂ ਹੁਣ ਪੁਲਿਸ ਵੱਲੋਂ ਇਸ ਨੂੰ ਪਕੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਔਰ ਕਈ ਮਾਮਲੇ ਇਸ ਦੇ ਉੱਤੇ ਦਰਜ ਕੀਤੇ ਗਏ ਨੇ। ਤਾਂ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਸਾਂਝੀਆਂ ਕੀਤੀਆਂ ਨੇ, ਲੁਧਿਆਣਾ ਹੈਬੋਵਾਲ ਜੱਸੀਆਂ ਰੋਡ, ਜਿੱਥੇ ਅੰਮ੍ਰਿਤ ਸਿੰਘ ਦੇ ਘਰ ਦੇ ਉੱਤੇ ਕਾਰਵਾਈ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ। ਮਾਨ ਸਰਕਾਰ ਵੱਲੋਂ ਜੋ ਬੁਲਡੋਜ਼ਰ ਕਾਰਵਾਈ ਲਗਾਤਾਰ ਜਾਰੀ ਹੈਗੀ ਆ। ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਦੱਸਿਆ ਹੈ ਕਿ ਹੁਣ ਤੱਕ ਇਸ ਦੇ ਉੱਤੇ ਕਈ ਮਾਮਲੇ ਜਿਹੜੇ ਨੇ ਦਰਜ ਨੇ। ਲੁਧਿਆਣਾ ਦੇ ਵਿੱਚ ਹੀ 10 ਮਾਮਲੇ ਇਸ ਦੇ ਉੱਤੇ ਦਰਜ ਹੈਗੇ ਨੇ। ਤਾਂ ਇਹ ਪੂਰੀ ਕਾਰਵਾਈ ਜਿਹੜੀ ਅੱਜ ਕੀਤੀ ਗਈ ਔਰ ਸਰਕਾਰ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਜੇਕਰ ਤੁਸੀਂ ਪੰਜਾਬ ਨੂੰ ਬਦਨਾਮ ਕਰੋਗੇ, ਪੰਜਾਬ ਦੀ ਜਵਾਨੀ ਨੂੰ ਨੁਕਸਾਨ ਕਰੋਗੇ, ਤਾਂ ਤੁਹਾਨੂੰ ਵੀ ਜਿਹੜਾ ਵਾ ਬਖਸ਼ਿਆ ਨਹੀਂ ਜਾਵੇਗਾ। ਕੈਮਰਾਮੈਨ ਮਨੀਸ਼ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।